ਮੈਂ ਮਾਲਪੁਰ ਹਵੇਲੀ ਰੋਡ ਤੋਂ।
ਠੀਕ ਆ ਜੀ, ਆਪਾਂ ਤੁਹਾਨੂੰ ਬਾਡੀ ਸਰਵ ਦੇ ਪੰਜ ਤਰ੍ਹਾਂ ਜੂਸ ਦੇ ਕੇ ਗਏ ਸੀ।
ਹਾਂਜੀ।
ਇਹਨਾਂ ਨੂੰ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਆਂ?
ਪਹਿਲਾਂ ਮੈਨੂੰ ਪੇਟ ਦੀ ਪ੍ਰੋਬਲਮ ਸੀ ਤੇ ਆਪਣੇ ਦਰਦਾਂ ਸੀਗੀਆਂ।
ਜੀ।
ਤੇ ਬੀਪੀ ਦੀ ਪ੍ਰੋਬਲਮ ਸੀ।
ਬੀਪੀ ਦੀ ਗੋਲੀ ਖਾਂਦੇ ਸੀ?
ਬੀਪੀ ਦੀ ਗੋਲੀ ਖਾਂਦਾ, ਹੁਣ ਮੈਂ ਛੱਡ ਦਿੱਤੀ ਆ।
ਠੀਕ ਆ ਜੀ, ਔਰ ਦਰਦਾਂ ਹੁੰਦੀਆਂ ਸੀ?
ਹਾਂਜੀ, ਦਰਦਾਂ ਹੁੰਦੀਆਂ ਸੀ।
ਪੇਟ ਦੀ ਪ੍ਰੋਬਲਮ?
ਪੇਟ ਦੀ ਪ੍ਰੋਬਲਮ ਸੀ।
ਪੇਟ ਦੀ ਕੀ ਪ੍ਰੋਬਲਮ ਸੀ ਤੁਹਾਨੂੰ?
ਪੇਟ ਇੱਕ ਤਾਂ ਫੁੱਲਦਾ ਸੀ ਰੋਟੀ ਖਾ ਕੇ, ਇੱਕ ਤਾਂ ਜਿੱਦਾਂ ਅਫਾਰਾ ਪੈ ਜਾਂਦਾ ਸੀ।
ਅਫਾਰਾ ਪੈਂਦਾ ਸੀ ਤੇ ਔਰ ਟੋਇਲਟ ਵੀ ਜਾਂਦੇ ਸੀ ਜੀ।
ਟੋਇਲਟ ਵੀ ਜ਼ਿਆਦਾ ਜਾਂਦੀ ਸੀ। ਤੇ ਹੁਣ ਮੈਂ ਘੱਟ ਆ, ਹੁਣ ਕਾਫੀ ਸਹੀ ਹੈ, 30% ਸਹੀ ਹੈ ਮੈਂ।
ਕਿੰਨੀ ਕੁ ਮੈਡੀਸਿਨ ਯੂਜ਼ ਕੀਤੀ ਤੁਹਾਨੂੰ?
ਮੈਨੂੰ ਹੋ ਗਿਆ ਜੀ 40 ਕੁ ਦਿਨ ਹੋ ਗਏ।
ਨਹੀਂ ਨਹੀਂ, ਪਹਿਲਾਂ ਤੁਸੀਂ ਕਿੰਨੀ ਕੁ ਦਵਾਈ ਖਾ ਚੁੱਕੇ ਹੋ ਔਰ ਕਿੰਨਾ ਸਮਾਂ ਹੋ ਗਿਆ?
ਮੈਨੂੰ ਹੋ ਗਿਆ 18 ਕੁ ਸਾਲ ਹੋ ਗਏ।
18 ਸਾਲ ਤੁਸੀਂ ਦਵਾਈਆਂ ਖਾ ਰਹੇ ਹੋ।
ਹਾਂਜੀ।
ਤੇ ਕਿਤੇ ਸੋਲੂਸ਼ਨ ਨਹੀਂ ਮਿਲਿਆ ਹੈਗਾ।
ਹਾਂਜੀ, ਹਾਂਜੀ।
ਹੁਣ ਆਪਾਂ ਸਰਵਿਸ ਪੈਕ ਨੂੰ ਵਰਤਿਆ ਆ, ਅੱਜ ਤੁਹਾਨੂੰ 40 ਦਿਨ ਹੋਏ ਵਰਤਿਆਂ ਨੂੰ। 40 ਦਿਨ 'ਚ ਤੁਸੀਂ ਮਤਲਬ ਕਿੰਨਾ ਕੁ ਬੈਟਰ ਮੰਨਦੇ ਹੋ?
30% ਮੈਂ ਕਹਿੰਦਾ।
ਠੀਕ ਆ ਜੀ, ਯਾਨੀ ਕਿ ਤੁਸੀਂ ਕਹਿੰਦੇ ਕਾਫੀ ਸਾਰਾ ਫਰਕ ਪੈਂਦਾ ਪਿਆ ਆ।
ਹਾਂਜੀ, ਹਾਂਜੀ।
ਔਰ ਪਹਿਲਾਂ ਸਰਵਿਸ ਪੈਕ ਯੂਜ਼ ਕਰਦੇ ਪਏ ਤੁਸੀਂ?
ਹਾਂਜੀ।
ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਕਹੂੰਗਾ ਵੀ ਵਰਤ ਕੇ ਵਰਤੋ, ਪਹਿਲਾਂ 50 ਦਿਨ ਵਰਤ ਕੇ ਦੇਖ ਲਓ, ਜੇ ਠੀਕ ਲੱਗਦਾ ਤਾਂ ਫਿਰ 100।
ਬਿਲਕੁਲ ਜੀ, ਬਿਲਕੁਲ ਜੀ। ਬਾਡੀ ਦਵਾਈ ਤਾਂ ਆਪਾਂ ਖਾ ਚੁੱਕੇ ਹਾਂ, ਸਾਨੂੰ ਇੱਕ ਸਰੀਰ ਦੀ ਸਫਾਈ ਕਰਾ ਲੈਣੀ ਚਾਹੀਦੀ ਹੈ। ਸਫਾਈ ਕਰਨ ਤੋਂ ਸਾਡੀ ਬਾਡੀ ਰਿਕਵਰੀ ਮਾਰਦੀ ਪਈ ਆ।
ਹਾਂਜੀ, ਹਾਂਜੀ।
Thank you ਜੀ।